ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋਸ਼ਲ ਮੀਡੀਆ ਤੇ ਜਿਹੜੀ ਨ੍ਹੇਰੀ ਝੁੱਲ ਰਹੀ ਹੈ, ਉਹਦੇ ਵਿੱਚ ਇਹ ਕਿਹਾ ਜਾ ਰਿਹਾ ਹੈ ਕਿ ਕੰਗਣਾ ਨੇ ਇਹ ਕਹਿ ਦਿੱਤਾ ਕਿ ਪੰਜਾਬੀ ਅੱਤਵਾਦੀ ਨੇ। ਕੰਗਣਾ ਦਾ ਅੱਤਵਾਦੀ ਕਹਿਣਾ ਕਿਤੇ ਨਾ ਕਿਤੇ ਜਾਇਜ਼ ਹੈ। ਮੈਂ ਤੁਹਾਨੂੰ ਦੱਸਣ ਲੱਗਾ ਅਸਲੀਅਤ ਕੀ ਹੈ, ਕਰਤੂਤਾਂ ਕੀ ਨੇ। ਜਦੋਂ ਕੁਲਵਿੰਦਰ ਕੌਰ ਕੰਗਣਾ ਰਣੌਤ ਦੇ ਥੱਪੜ ਮਾਰਦੀ ਹੈ ਤੇ ਵੀਡੀਓ ਵਾਇਰਲ ਹੋ ਜਾਂਦੀ ਹੈ, ਉਦੋਂ ਬਾਅਦ ਵਿੱਚ ਕੀ ਹੋ ਰਿਹਾ ਥੋੜ੍ਹਾ ਜਿਹਾ ਧਿਆਨ ਦੇ ਨਾਲ ਸੁਣੋ। ਖਾਸ ਕਰਕੇ ਜਿਹੜਾ ਦਲਾਲ ਮੀਡੀਆ ਹੈ, ਮੈਂ ਸ਼ਬਦ ਆਪ ਵਰਤਦਾ ਕਿਉਂਕਿ ਇਹ ਜਿੱਧਰ ਨੂੰ ਪਾਲੜਾ ਝੁਕਦਾ ਹੋਵੇ ਉਧਰ ਨੂੰ ਬਿਆਨਬਾਜ਼ੀ ਕਰਦਾ। ਤੇ ਨਾਲ ਜਿਹੜੇ ਸਾਡੇ ਅਖੌਤੀ ਲੀਡਰ ਨੇ, ਅਖੌਤੀ ਸਮਾਜ ਸੇਵੀ ਨੇ ਜਾਂ ਖਾਲਿਸਤਾਨੀ ਨੇ, ਉਹਨਾਂ ਦਾ ਰਵੱਈਆ ਵੀ ਤੁਸੀਂ ਦੇਖੋ। ਉਹ ਕੁੜੀ ਦੀ ਨੌਕਰੀ ਜਿਹੜੀ ਹੈ ਖਤਰੇ ਵਿੱਚ ਹੋ ਸਕਦੀ ਹੈ, ਉਹ 'ਤੇ ਕਾਰਵਾਈ ਹੋਵੇਗੀ, ਕਿਉਂਕਿ ਏਜੰਸੀਆਂ ਚਾਹੁੰਦੀਆਂ ਹੁੰਦੀਆਂ ਨੇ ਕਿ ਜਿਹੜੀ ਵੀ ਕੋਈ ਦੇਸ਼ ਨੂੰ ਤੋੜਨ ਦੀ ਪ੍ਰੋਟੋਕਾਲ ਹੈਗੀ ਹੈ ਉਹਨੂੰ ਕੰਟਰੋਲ ਕੀਤਾ ਜਾਵੇ, ਇਹਦੇ ਵਿੱਚ ਕੋਈ ਸ਼ੱਕ ਨਹੀਂ। ਪਰ ਜਿਹੜੀ ਕੰਗਣਾ ਰਣੌਤ ਨੇ ਗੱਲ ਕਹੀ ਕਿ ਅੱਤਵਾਦ ਹੈ, ਇਹ ਖਾਲਿਸਤਾਨੀ ਨੇ, ਇਹਦੇ ਵਿੱਚ ਕੋਈ ਸ਼ੱਕ ਨਹੀਂ। ਧਿਆਨ ਦੇ ਨਾਲ ਸੁਣਿਓ। ਕੈਨੇਡਾ ਐਬਸਫੋਰਡ ਤੋਂ ਸਰਜੀਤ ਸਿੰਘ ਖਾਲਸਾ ਇੱਕ, ਉਹ ਖਾਚੀ ਹੈ ਵੈਸੇ, ਖਾਲਿਸਤਾਨੀ ਹੈ। ਉਹਨੇ ਕਿਹਾ, ਕਹਿੰਦਾ ਮੈਂ ਕੁਲਵਿੰਦਰ ਕੌਰ ਨੂੰ ਪੰਜ ਲੱਖ ਦਾ ਇਨਾਮ ਦੇਵਾਂਗਾ, ਉਹਨੇ ਥੱਪੜ ਮਾਰਿਆ, ਇੱਕ ਬਹਾਦਰੀ ਕੀਤੀ। ਕੀ ਹੈ ਬਾਈ, ਇਹ ਅੱਤਵਾਦ ਨਹੀਂ? ਆ ਜਿਹੜਾ ਖੱਚ ਅੰਮ੍ਰਿਤਪਾਲ ਮਹਿਰੋਂ ਨੀਲੇ ਚੋਲੇ ਵਾਲਾ ਕੁਲਵਿੰਦਰ ਕੌਰ ਦੇ ਘਰ ਗਿਆ, ਸਰੋਪੇ ਦੇ ਰਿਹਾ, ਅਸੀਂ ਤੁਹਾਡੀ ਕੁੜੀ ਨੂੰ ਇਲੈਕਸ਼ਨ ਲੜਾਵਾਂਗੇ, ਕੀ ਇਹ ਅੱਤਵਾਦ ਨਹੀਂ? ਇੱਕ ਵਪਾਰੀ ਲੱਖ ਰੁਪਈਏ ਦਾ ਇਨਾਮ ਅਨਾਉਂਸ ਕਰ ਰਿਹਾ, ਕੀ ਅੱਤਵਾਦ ਨਹੀਂ? ਜਿਹੜੀਆਂ ਸਾਡੀਆਂ ਸਿੱਖ ਜਥੇਬੰਦੀਆਂ ਨੇ ਉਹ ਕੁੜੀ ਦੇ ਹੱਕ ਵਿੱਚ ਖੜ੍ਹ ਕੇ ਹੱਲਾਸ਼ੇਰੀ ਦੇ ਰਹੇ ਨੇ, ਕੀ ਅੱਤਵਾਦ ਨਹੀਂ? ਕੀ ਕਹੋਗੇ ਇਸ ਚੀਜ਼ ਨੂੰ? ਇੱਥੇ ਹੋਰ ਬਥੇਰੇ ਹੈ ਜਿਹੜੇ ਕਹਿੰਦੇ ਨੇ ਉਹ ਕੁੜੀ ਨੇ ਚੰਗਾ ਕੀਤਾ। ਕਿਸਾਨ ਜਥੇਬੰਦੀਆਂ ਉਹ ਹੱਕ ਵਿੱਚ ਖੜ੍ਹੀਆਂ ਨੇ। ਆ ਜਿਹੜਾ ਜਿਹਨੇ ਪੂਹਲੇ ਦਾ ਕਤਲ ਕੀਤਾ ਸੀ, ਅੱਗ ਲਾਈ ਸੀ, ਵੈਸੇ ਝੂਠ ਤਪਾ ਨਹੀਂ ਹੁੰਦਾ ਇਹ, ਗੱਗੂ, ਉਹ ਕਹਿੰਦਾ ਮੈਂ ਲੱਖ ਰੁਪਈਏ ਦੀ ਨੌਕਰੀ ਦਊਂ। ਜਾਣੀ ਕਿ ਕੁੱਲ ਮਿਲਾ ਕੇ ਜੇ ਤੁਸੀਂ ਕਹੋਗੇ ਨਾ, ਇਹ ਅੱਤਵਾਦੀ ਹੈ ਬਾਈ ਜੀ, ਇਹ ਖਾਲਿਸਤਾਨੀ ਹੈ। ਹੁਣ ਉਹਨੇ ਇਹ ਕਿਹਾ ਕਿ ਕੁੜੀ ਖਾਲਿਸਤਾਨੀ ਹੈ, ਹਾਲਾਂਕਿ ਗੱਲ ਬਣਾਈ ਜਾ ਰਹੀ ਹੈ। ਉੱਥੇ ਇੱਕ ਜਿਹੜਾ ਸਿਕਿਉਰਿਟੀ ਸਿਸਟਮ ਸੀ, ਜੋ ਉੱਥੇ ਕੋਈ ਤਕਰਾਰ ਹੋਈ ਹੈ ਤਾਂ ਉਹਨੂੰ ਹੈਂਡਲ ਕੀਤਾ ਜਾ ਸਕਦਾ ਸੀ, ਥੱਪੜ ਮਾਰਨ ਦੀ ਲੋੜ ਨਹੀਂ ਸੀ। ਦੂਜੇ ਪਾਸੇ ਉਹ ਕੁੜੀ ਨੇ ਆਪਣੀ ਵਰਦੀ ਦਾ ਨਜਾਇਜ਼ ਫਾਇਦਾ ਚੱਕਿਆ।
ਜੇ ਇੰਨੀ ਹਿੰਮਤ ਸੀ ਤਾਂ ਫਿਰ ਬਿਨਾਂ ਵਰਦੀ ਤੋਂ ਕੰਗਣਾ ਦੇ ਕੋਲ ਜਾ ਕੇ ਦਿਖਾਉਂਦੀ। ਮੇਰਾ ਮਤਲਬ ਇਹ ਨਹੀਂ ਕਿ ਕੰਗਣਾ ਨੇ ਸਹੀ ਕੀਤਾ, ਕੰਗਣਾ ਨੇ ਖਾਲਿਸਤਾਨੀ ਕਹਿਣਾ ਗਲਤ ਹੈ, ਅੱਤਵਾਦ ਕਹਿਣਾ ਕੰਗਣਾ ਲਈ ਗਲਤ ਹੈ, ਕੋਈ ਸ਼ੱਕ ਨਹੀਂ। ਜਿਹੜਾ ਉਹਨੇ ਬਿਆਨ ਦਿੱਤਾ ਸੀ ਕਿ ਸੌ ਸੌ ਰੁਪਏ ਦੀਆਂ ਦਿਹਾੜੀ 'ਤੇ ਬੈਠੀਆਂ ਨੇ, ਉਹ ਵੀ ਗਲਤ ਸੀ। ਪਰ ਕੀ ਇੱਕ ਸੀ I S F ਜਿਹੜੀ ਕੁੜੀ ਕਾਂਸਟੇਬਲ ਹੈ, ਉਹਦਾ ਥੱਪੜ ਮਾਰਨਾ ਜਾਇਜ਼ ਹੈ? ਕਿੰਨੀ ਕੁ ਸਿਕਿਉਰਿਟੀ 'ਤੇ ਅਗਲਾ ਟਰਸਟ ਕਰੂਗਾ, ਕਿੰਨਾ ਕੁ ਵਿਸ਼ਵਾਸ ਕਰੂਗਾ? ਜਿਹੜੇ ਸਿੱਖ ਚਿਹਰੇ ਨੇ ਨੌਕਰੀਆਂ ਦੇ ਵਿੱਚ, ਉਹ 'ਤੇ ਕੋਈ ਬਲੀਵ ਕਰੂਗਾ, ਵਿਸ਼ਵਾਸ ਕਰੂਗਾ? ਸ਼ੱਕ ਦੀ ਨਜ਼ਰ ਵਿੱਚ ਉਹ ਸਿੱਖ ਚਿਹਰੇ ਆਉਣਗੇ। ਅਸੀਂ ਹੱਲਾਸ਼ੇਰੀ ਦੇ ਰਹੇ ਹਾਂ, ਤੂੰ ਬਹਾਦਰ ਕੁੜੀ ਹੈ, ਤੇਰੇ ਨਾਲ ਖੜ੍ਹੇ ਹਾਂ। ਇਹ ਕੀ ਹੈ? ਇਹ ਅੱਤਵਾਦ ਨਹੀਂ? ਇਹ ਖਾਲਿਸਤਾਨ ਨਹੀਂ? ਦੂਜੀ ਗੱਲ, ਜੇ ਉਹਨੇ ਖਾਲਿਸਤਾਨੀ ਕਿਹਾ, ਫਿਰ ਜਿਹੜੇ ਖਾਲਿਸਤਾਨੀ ਨੇ ਉਹਨਾਂ ਦੇ ਮਿਰਚਾਂ ਕਿਉਂ ਲੱਗਦੀਆਂ ਨੇ? ਜੇ ਖਾਲਿਸਤਾਨੀਆਂ ਨੂੰ ਖਾਲਿਸਤਾਨੀ ਕਹਿ ਤਾ, ਫਿਰ ਮਿਰਚਾਂ ਕਿਉਂ ਲੱਗਦੀਆਂ ਨੇ? ਜਾਂ ਤਾਂ ਇਹ ਮੰਨੋ ਵੀ ਅਸੀਂ ਖਾਲਿਸਤਾਨੀ ਹੈ ਨਹੀਂ, ਜੇ ਹੈਗੇ ਹੋ ਫਿਰ ਮਿਰਚਾਂ ਕਿਉਂ ਲੱਗਦੀਆਂ ਨੇ? ਜਾਣੀ ਕਿ ਜਿਹੜੀ ਕੰਗਣਾ ਰਣੌਤ 'ਤੇ ਗੱਲ ਕਹੀ ਹੈ ਨਾ ਕਿ ਅੱਤਵਾਦ ਜਾਂ ਖਾਲਿਸਤਾਨੀ ਨੇ, ਉਹ ਕਿਤੇ ਨਾ ਕਿਤੇ ਆਹ ਜਿਹੜੀ ਭੇਡ ਚਾਲ ਹੈ ਇਹਨੂੰ ਦੇਖ ਕੇ ਸੱਚ ਹੋ ਰਿਹਾ। ਦੂਜੀ ਗੱਲ ਹੋਰ ਕਹਿਣ ਲੱਗਾ, ਬਹੁਤ ਵੱਡੀ, ਦਰਦ ਬਹੁਤ ਹੋਣਾ, ਮਿਰਚਾਂ ਬਹੁਤ ਲੱਗਣੀਆਂ ਨੇ। ਆਹ ਜਿਹੜੇ ਜਿੱਤੇ ਸੀ ਨਾ ਸਰਬਜੀਤ ਵਰਗੇ ਜਾਂ ਅੰਮ੍ਰਿਤਪਾਲ ਵਰਗੇ, ਇਹਨਾਂ ਦੀਆਂ ਕਤੀੜਾਂ ਨੇ ਕਿਹਾ ਸੀ ਕਿ ਖੁਸ਼ੀ ਨਾ ਮਨਾਇਓ, ਘੱਲੂਘਾਰੇ ਦਿਨ ਚੱਲਦੇ ਨੇ, ਕਿਹਾ ਸੀ ਨਾ। ਤੇ ਹੁਣ ਹੁਣ ਕੰਗਣਾ ਰਣੌਤ ਨੇ ਦੇ ਥੱਪੜ ਮਾਰਿਆ ਤੇ ਉਹਦੇ ਤੇ ਢਾਡੀਆਂ ਨੇ ਬਾਰਾਂ ਗਾਤੀਆਂ। ਜਿਹੜੇ ਕੀਰਤਨ ਕਰਨ ਵਾਲੇ ਨੇ ਉਹ ਉੱਥੇ ਕਥਾ ਕਹਾਣੀਆਂ ਸੁਣਾਈ ਜਾਂਦੇ ਨੇ ਗੁਰੂ ਸਾਹਿਬ ਦੀ ਹਜ਼ੂਰੀ ਵਿੱਚ ਬੈਠੇ ਹੋਏ। ਕੀ ਹੈ ਇਹ? ਘੱਲੂਘਾਰੇ ਦਿਨ ਭੁੱਲ ਗਏ? ਕੰਗਣਾ ਦਾ ਵਿਸ਼ਾ ਵੱਡਾ ਹੋ ਗਿਆ, ਉਹ ਕੁਲਵਿੰਦਰ ਕੌਰ ਦਾ ਥੱਪੜ ਮਾਰਨਾ ਘੱਲੂਘਾਰੇ ਨਾਲੋਂ ਵੱਡਾ ਹੋ ਗਿਆ। ਜੇ ਇਹਨਾਂ ਨੂੰ ਭੇਡਾਂ ਨਾ ਕਹੀਏ, ਕਤੀੜਾਂ ਨਾ ਕਹੀਏ, ਖੱਚ ਨਾ ਕਹੀਏ, ਤੇ ਹੋਰ ਕਹੀਏ, ਦੱਸੋ ਮੈਨੂੰ। ਫਿਰ ਕਹਿਣਗੇ ਜੀ ਬੂਟਾ ਸਿੰਘ ਬਕਵਾਸ ਕਰਦਾ। ਬਕਵਾਸ ਨਹੀਂ ਕਰਦੇ, ਆਹ ਤੁਹਾਡੀਆਂ ਜਿਹੜੀਆਂ ਹਰਕਤਾਂ ਨੇ ਇਹ ਦੇਖ ਕੇ ਅਗਲਾ ਕਹਿੰਦਾ ਅੱਤਵਾਦੀ ਹੋ ਤੁਸੀਂ, ਤੁਸੀਂ ਖਾਲਿਸਤਾਨੀ ਹੋ। ਘੱਲੂਘਾਰੇ ਦਿਨ ਚੱਲਦੇ ਆ ਜੀ, ਕੋਈ ਖੁਸ਼ੀ ਨਾ ਮਨਾਇਓ। ਆ ਵੱਡੇ ਵੱਡੇ ਢਾਡੀਆਂ ਨੇ ਪਾ ਕੇ ਗਾਤਰੇ ਬਾਰਾਂ ਗਾਤੀਆਂ, ਸ਼ਰੇਆਮ ਗਾਣੇ ਬਣਾਤੇ ਸ਼ਰੇਆਮ। ਇਹ ਕੀ ਹੈ? ਇਹ ਅੱਤਵਾਦ ਨਹੀਂ? ਇਹ ਖਾਲਿਸਤਾਨ ਨਹੀਂ? ਦੂਜੀ ਗੱਲ, ਕੰਗਣਾ ਰਣੌਤ ਦੇ ਥੱਪੜ ਮਾਰਤਾ, ਉਹ ਕੁੜੀ ਤੇ ਕਾਰਵਾਈ ਹੋਊ ਜਾਂ ਨਾ ਹੋਊ ਇਹ ਸਮਾਂ ਦੱਸੂ। ਪਰ ਜਦੋਂ ਕਿਤੇ ਆਪਣੇ ਕਿਸੇ ਪੰਜਾਬੀ ਐਮਪੀ ਦੇ ਹਿਮਾਚਲ ਵਿੱਚ ਜਾਂ ਕਿਸੇ ਏਅਰਪੋਰਟ ਤੇ ਥੱਪੜ ਮਾਰ ਦਿੱਤਾ, ਫੇਰ ਚੀਕਾਂ ਨਾ ਮਾਰਿਓ। ਆ ਜਿਹੜੇ ਹਿਮਾਚਲ ਵਿੱਚ ਘੁੰਮਣ ਵਾਸਤੇ ਜਾਂਦੇ ਸੀ ਨਾ, ਉੱਥੇ ਘੇਰ ਘੇਰ ਕੇ ਕੁੱਟੇ, ਉਦੋਂ ਕਿਉਂ ਚੀਕਾਂ ਮਾਰਦੇ ਸੀ? ਉਦੋਂ ਭੁੱਲ ਗਏ?
ਕੰਗਣਾ ਰਣੌਤ ਦੇ ਥੱਪੜ ਮਾਰਿਆ, ਬਹੁਤ ਵੱਡੀ ਗਲਤੀ ਕੀਤੀ ਹੈ ਉਹ ਕੁੜੀ ਨੇ, ਬਹੁਤ ਵੱਡੀ ਗਲਤੀ ਕੀਤੀ ਹੈ। ਚਾਰ ਦਿਨ ਦੀ ਬੱਲੇ ਬੱਲੇ ਹੈ। ਆਹ ਜਿਹੜੇ ਫੇਸਬੁੱਕ ਤੇ ਭੌਂਕਦੇ ਨੇ ਨਾ, ਇਹ ਚਾਰ ਦਿਨ ਕਹਿਣਗੇ ਅੰਮ੍ਰਿਤਪਾਲ ਮਹਿਰੋਂ ਵਰਗੇ ਅਸੀਂ ਤੇਰੇ ਨਾਲ ਆ, ਬਾਅਦ ਵਿੱਚ ਕਿਸੇ ਨੇ ਨਹੀਂ ਖੜਨਾ। ਆਹ ਜਿਹੜਾ ਦਲਾਲ ਮੀਡੀਆ ਹੈ, ਦਲਾਲ ਮੀਡੀਆ ਨੂੰ ਖਬਰ ਚਾਹੀਦੀ ਹੈ, ਹੋਰ ਕੁਛ ਨਹੀਂ, ਬਾਅਦ ਵਿੱਚ ਨਹੀਂ ਕਿਸੇ ਨਾਲ ਖੜਨਾ। ਤੇ ਵਾਕਈ ਉਹਨੇ ਸੱਚ ਕਿਹਾ, ਪੰਜਾਬ ਜਿਹੜਾ ਗੁਰਾਂ ਦੇ ਨਾਂ ਤੇ ਵਸਦਾ ਹੈ, ਇਸ ਕਰਕੇ ਹਜੇ ਸਲਾਮਤੀ ਹੈ। ਨਹੀਂ ਜਿਹੜੀਆਂ ਭੇਡਾਂ ਨੇ ਨਾ, ਇਹਨਾਂ ਨੇ ਕਸਰ ਕੋਈ ਨਹੀਂ ਛੱਡੀ ਅੱਗ ਲਾਉਣ ਵਾਸਤੇ। ਜਿਹੜੇ ਕਹਿੰਦੇ ਸਰੋਪੇ ਪਾਵਾਂਗੇ, ਇਲੈਕਸ਼ਨ ਲੜਾਵਾਂਗੇ ਕੁੜੀ ਨੂੰ, ਕਹਿੰਦੇ ਨੇ ਲੱਖ ਰੁਪਈਆ ਦੇਵਾਂਗੇ, ਪੰਜ ਲੱਖ ਦੇਵਾਂਗੇ, ਨੌਕਰੀ ਦੇਵਾਂਗੇ, ਇਹ ਭੇਡਾਂ ਨੇ। ਇਹ ਤਾਂ ਸ਼ੁਕਰ ਹੈ ਪੰਜਾਬ ਗੁਰਾਂ ਦੇ ਨਾਂ ਤੇ ਵਸਦਾ ਤਾਂ ਵਸਿਆ ਹੋਇਆ, ਨਹੀਂ ਭੇਡਾਂ ਨੇ ਉਜਾੜਨ ਵਾਸਤੇ ਕਸਰ ਕੋਈ ਨਹੀਂ ਛੱਡੀ, ਜਿਹੜਾ ਹੁਣ ਦਾ ਦੌਰ ਚੱਲ ਰਿਹਾ। ਇਹ ਸੱਚਾਈ ਹੈ। ਜੇ ਕਿਸੇ ਦੀ ਧੌਣ ਵਿੱਚ ਕਿੱਲਾ ਹੋਵੇ ਨਾ, ਥੋੜ੍ਹਾ ਜਿਹਾ ਬੈਠ ਕੇ ਠੰਡੇ ਦਿਮਾਗ ਨਾਲ ਸੋਚਿਓ ਵੀ ਉਹ ਕੁੜੀ ਨੇ ਥੱਪੜ ਮਾਰ ਕੇ ਬਹਾਦਰੀ ਨਹੀਂ, ਬਹੁਤ ਵੱਡੀ ਗਲਤੀ ਕੀਤੀ ਹੈ। ਪੰਜਾਬੀ ਸਮਾਜ ਤੇ, ਸਿੱਖ ਸਮਾਜ ਤੇ ਮੱਥੇ ਤੇ ਕਲੰਕ ਲਾਇਆ ਉਹ ਕੁੜੀ ਨੇ, ਸ਼ਰੇਆਮ ਮੈਂ ਕਹਿਣਾ, ਸੱਚਾਈ ਹੈ। ਜਿਹਨੂੰ ਮਿਰਚਾਂ ਲੱਗਦੀਆਂ ਲੱਗਣ ਦਿਓ, ਪਰ ਜੇ ਇਹਨਾਂ ਗੱਲਾਂ ਦੇ ਵਿੱਚ ਕੋਈ ਗਲਤੀ ਹੈ ਤਾਂ ਮੈਨੂੰ ਦੱਸੋ। ਹੁਣ ਭੇਡਾਂ ਨੇ ਜਿਹੜੀਆਂ ਗਾਲਾਂ ਕੱਢਣੀਆਂ ਨੇ ਉਹ ਕੱਢਣਗੇ, ਕੱਢੋ, ਪਰ ਸੱਚਾਈ ਤੋਂ ਮੁਨਕਰ ਨਹੀਂ ਹੋ ਸਕਦੇ। ਇਹ ਸੱਚਾਈ ਹੈ ਬਹੁਤ ਵੱਡੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।